ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਪੰਜਾਬ ਦੇ ਬਠਿੰਡਾ ਵਿੱਚ ਆਮ ਆਦਮੀ ਪਾਰਟੀ ਦੀ ਵਿਕਾਸ ਕ੍ਰਾਂਤੀ ਰੈਲੀ ਵਿੱਚ ਪਾਰਟੀ ਸੁਪਰੀਮੋ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ ਸ਼ਿਰਕਤ। ਕੇਜਰੀਵਾਲ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਕੇਂਦਰ ਸਰਕਾਰ ਨੇ ਪੰਜਾਬ ਦੀ ਤੀਰਥ ਯਾਤਰਾ ਸਕੀਮ ਨੂੰ ਰੋਕਣ ਦੀ ਕੀਤੀ ਕੋਸ਼ਿਸ਼, ਦਿੱਲੀ ਵਿੱਚ ਵੀ ਅਜਿਹਾ ਕੀਤਾ ਗਿਆ ਸੀ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ 2 ਦਿਨ ਵਿੱਚ ਇਸ ਦਾ ਕੱਢ ਲਿਆਏ ਹੱਲ। ਪੰਜਾਬ ਵਿੱਚ ਮੋਗਾ ਵਿੱਚ ਪੁਲਿਸ ਅਤੇ ਬੰਬੀਹਾ ਗੈਂਗ ਦੇ ਗੈਂਗਸਟਰਾਂ ਵਿੱਚ ਹੋਈ ਭਾਰੀ ਮੁੱਠਭੇੜ, ਜਿਸ ਦੇ ਬਾਅਦ ਤਿੰਨ ਗੈਂਗਸਟਰਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਪਕੜੇ ਗਏ ਗੈਂਗਸਟਰਾਂ ਵਿੱਚੋਂ ਮੋਗਾ ਦਾ ਸ਼ੰਕਰ ਅਤੇ ਜਸ਼ਨ ਅਤੇ ਧਰਮਕੋਟ ਦਾ ਨਵਦੀਪ ਸਿੰਘ ਸ਼ਾਮਿਲ। ਇਸ ਦਰਮਿਆਨ ਗੈਂਗਸਟਰ ਹੋਇਆ ਜ਼ਖਮੀ, ਉੱਥੇ ਪੁਲਿਸ ਵੀ ਜ਼ਖਮੀ। ਇਹ ਤਿੰਨੋਂ ਗੈਂਗਸਟਰ ਬੰਬੀਹਾ ਗੈਂਗ ਨੂੰ ਕਰ ਰਹੇ ਸੀ ਆਪਰੇਟ। ਪੰਜਾਬ ਦੇ ਮੁੱਖ ਮੰਤਰੀ Bhagwant Mann Punjab State Ministerial Services Union ਦੇ ਨਾਲ ਲੈਣਗੇ ਬੈਠਕ। ਡਿਪਟੀ ਕਮਿਸ਼ਨਰ ਅਤੇ ਐਸਐਸਪੀ ਨੂੰ ਜਾਰੀ ਕੀਤੇ ਗਏ ਆਦੇਸ਼। ਦੱਸ ਦਈਏ ਕਿ 18 ਦਸੰਬਰ ਨੂੰ ਯੂਨੀਅਨ ਦੇ ਨਾਲ ਉਹਨਾਂ ਦੀ ਮੰਗਾਂ ਨੂੰ ਲੈ ਕੇ ਹੋਏਗੀ ਚਰਚਾ। ਯੂਨੀਅਨ ਦੇ ਮੈਂਬਰਾਂ ਦੀ ਸੁਵਿਧਾ ਦੇ ਲਈ ਇੱਕ ਨੋਡਲ ਅਧਿਕਾਰੀ ਵੀ ਕੀਤਾ ਗਿਆ ਨਿਯੁਕਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੂਰਤ ਡਾਇਮੰਡ ਬੋਰਸ ਦਾ ਕੀਤਾ ਉਦਘਾਟਨ। 15 ਮੰਜ਼ਿਲ ਵਾਲੇ ਨੋ ਟਾਵਰ ਇਹ ਦੇਸ਼ ਦੀ ਸਭ ਤੋਂ ਵੱਡੀ ਇੰਟਰਕਨੈਕਟਡ ਬਿਲਡਿੰਗ, 4500 ਤੋਂ ਵੱਧ ਬਣੇ ਆਫਿਸ। ਦੱਸ ਦਈਏ ਕਿ ਸੂਰਤ ਡਾਇਮੰਡ ਦੇ 3500 ਕਰੋੜ ਰੁਪਏ ਦੀ ਲਾਗਤ ਨਾਲ ਕੀਤਾ ਗਿਆ ਇਸ ਨੂੰ ਤਿਆਰ। ਬਿਲਡਿੰਗ ਦਾ ਕੰਸਟਰਕਸ਼ਨ ਫਰਵਰੀ 2015 ਵਿੱਚ ਕੀਤਾ ਗਿਆ ਸੀ ਸ਼ੁਰੂ। ਜੰਮੂ ਕਸ਼ਮੀਰ ਵਿੱਚ ਭਾਰੀ ਬਰਫ਼ਬਾਰੀ ਦੇ ਨਾਲ ਵਧੀ ਠੰਡ, ਤਾਪਮਾਨ ਵਿੱਚ 4 ਡਿਗਰੀ ਤੱਕ ਗਿਰਾਵਟ, ਕਈ ਰਸਤੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਝੇਲਣੀ ਪੈ ਰਹੀ ਪਰੇਸ਼ਾਨੀ। ਉੱਥੇ ਦਿੱਲੀ ਵਿੱਚ ਵੀ ਪਾਰਾ 6.5 ਡਿਗਰੀ ਤੱਕ ਪਹੁੰਚਿਆ। ਸੰਘਣੀ ਧੁੰਦ ਦੀ ਹੋਈ ਸ਼ੁਰੂਆਤ। ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਅਤੇ ਛੱਤੀਸਗੜ੍ਹ ਵਿੱਚ ਮੌਸਮ ਵਿਭਾਗ ਨੇ ਬੂੰਦਾਬਾਂਦੀ ਦੀ ਜਤਾਈ ਆਸ਼ੰਕਾ। ਸੰਸਦ ਘੁਸਪੈਠ ਕੇਸ ਵਿੱਚ ਆਰੋਪੀਆਂ ਨੂੰ ਫੋਨ ਬਰਾਮਦ। ਦਿੱਲੀ ਪੁਲਿਸ ਨੂੰ ਰਾਜਸਥਾਨ ਤੋਂ ਸੜੇ ਹੋਏ ਟੁਕੜੇ ਮਿਲੇ। ਮਾਸਟਰਮਾਈਂਡ ਲਲਿਤ ਕੁਮਾਰ ਭੱਜਿਆ ਸੀ ਸਾਰੇ ਆਰੋਪੀਆਂ ਦੇ ਫੋਨ ਲੈ ਕੇ। ਹਾਲਾਂਕਿ ਇਹ ਫੋਨ ਪੂਰੀ ਤਰ੍ਹਾਂ ਤੋਂ ਸੜੇ ਹੋਏ ਹਨ, ਲੇਕਿਨ ਪੁਲਿਸ ਡਾਟਾ ਰਿਕਵਰ ਕਰਨ ਦੇ ਲਈ ਕਰ ਰਹੀ ਕੋਸ਼ਿਸ਼। ਦੱਸ ਦਈਏ ਕਿ ਭੱਜਣ ਦੇ ਬਾਅਦ ਲਲਿਤ ਨੇ 14 ਦਸੰਬਰ ਨੂੰ ਪੁਲਿਸ ਦੇ ਸਾਹਮਣੇ ਕੀਤਾ ਸੀ ਸਰੈਂਡਰ। ਹਰਿਆਣਾ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਨਾਰਕੋਟਿਕਸ ਕੰਟਰੋਲ ਬਿਊਰੋ ਹੁਣ ਪਹਾੜਾਂ ਦੀ ਪੁਰਾਣੀ ਅਤੇ ਪਾਰੰਪਰਿਕ ਸੱਭਿਅਤਾ ਦਾ ਲਵੇਗਾ ਸਹਾਰਾ। ਇਸ ਮਹੀਨੇ ਇੱਕ ਪ੍ਰੋਗਰਾਮ ਸ਼ੁਰੂ ਕਰਨ ਦੇ ਲਈ ਖਾਕਾ ਕੀਤਾ ਗਿਆ ਤਿਆਰ। ਡਰੱਗ ਤਸਕਰਾਂ ਅਤੇ ਨਸ਼ੇ ਦੇ ਆਦੀ ਲੋਕਾਂ ਨੂੰ ਇੱਕ ਸਮਾਰੋਹ ਵਿੱਚ ਲੋਟਾ ਵਿੱਚ ਨਮਕ ਪਾ ਕੇ ਗ੍ਰਾਮ ਸਮੁਦਾਇ ਅਤੇ ਪੀੜਤਾਂ ਦੇ ਸਾਹਮਣੇ ਨਸ਼ੀਲੀ ਦਵਾਈਆਂ ਦੇ ਪੂਰਨ ਤਿਆਗ ਦੀ ਦਵਾਈ ਜਾਏਗੀ ਸਹੁੰ। ਹਾਰਟ ਚੇਂਜ ਕੈਂਪੇਨ ਦਾ ਦਿੱਤਾ ਗਿਆ ਇਸ ਨੂੰ ਨਾਮ। ਹਰਿਆਣਾ ਦੇ ਬਿਜਲੀ ਉਪਭੋਗਤਾ ਨੂੰ ਸਰਕਾਰ ਨੇ ਦਿੱਤੀ ਵੱਡੀ ਰਾਹਤ। ਵਿੱਤ ਸਾਲ 2024 ਅਤੇ 25 ਵਿੱਚ ਨਹੀਂ ਵਧੇਗੀ ਬਿਜਲੀ ਦਾ ਬਿੱਲ। ਦੱਸ ਦਈਏ ਕਿ 2024 ਵਿੱਚ ਹੋਣ ਵਾਲੇ ਲੋਕ ਸਭਾ ਅਤੇ ਵਿਧਾਨ ਸਭਾ ਚੋਣ ਹਰਿਆਣਾ ਦੇ ਬਿਜਲੀ ਵਿਤਰਨ ਕੰਪਨੀਆਂ ਨੇ 2024 ਅਤੇ 25 ਵਿੱਤੀ ਸਾਲ ਦੇ ਲਈ ਨਵੀਂ ਯੋਜਨਾ ਬਿਜਲੀ ਸ਼ੁਲਕ ਕੀਤਾ ਸ਼ੁਰੂ। ਲੋਕਾਂ ਨੂੰ ਮਿਲੇਗੀ ਵੱਡੀ ਰਾਹਤ। ਬੀਜੇਪੀ ਸਰਕਾਰ ਨੇ ਕਾਂਗਰਸ ਸਰਕਾਰ ਦੇ ਸਮੇਂ ਬਣੀ ਸਾਰੇ ਬੋਰਡ, ਨਿਗਮ, ਆਯੋਗ, ਟਾਸਕ ਫੋਰਸ, ਰਾਜ ਸਤਰੀय ਅਤੇ ਜ਼ਿਲ੍ਹਾ ਸਤਰੀय ਕਮੇਟੀਆਂ ਨੂੰ ਕੀਤਾ ਭੰਗ। ਇਹਨਾਂ ਵਿੱਚੋਂ ਮਨੋਨੀਤ ਗੈਰ ਸਰਕਾਰੀ ਸਕੱਤਰ, ਉਪ ਸਕੱਤਰ ਮੈਂਬਰਾਂ ਦੀ ਸੇਵਾਵਾਂ ਨੂੰ ਵੀ ਕੀਤਾ ਗਿਆ ਸਮਾਪਤ। ਪ੍ਰਸ਼ਾਸਨਿਕ ਸੁਧਾਰ ਵਿਭਾਗ ਨੇ ਇਸ ਦੇ ਆਦੇਸ਼ ਕੀਤੇ ਜਾਰੀ।
ਪੈਰਾਂ ਦੇ ਨਾਲ ਤੀਰੰਦਾਜ਼ੀ ਕਰਨ ਵਾਲੀ ਰਾਜਸਥਾਨ ਦੀ ਬੇਟੀ ਸ਼ੀਤਲ ਰੋਸ਼ਨੀ ਕਰੇਗੀ ਦੇਸ਼ ਦਾ ਨਾਮ ਰੋਸ਼ਨ। ਪੈਰਿਸ ਪੈਰਾਲੰਪਿਕ ਖੇਡਾਂ ਵਿੱਚ ਲਈ ਹੋਇਆ ਚਯਨ। ਬਿਨਾਂ ਹੱਥਾਂ ਦੇ ਤੀਰੰਦਾਜ਼ੀ ਕਰਨ ਵਾਲੇ ਸ਼ੀਤਲ ਦਾ ਨਿਸ਼ਾਨਾ ਦੇਖ ਕੇ ਚੰਗੇ ਚੰਗੇ ਦਬਾ ਲੈਂਦੇ ਨੇ ਦਾਤੋਂ ਤਣੇ ਉਂਗਲੀਆਂ। ਇਸ ਉਪਲਬਧੀ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਉਹਨਾਂ ਨੂੰ ਦਿੱਤਾ ਆਸ਼ੀਰਵਾਦ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।